ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਬਾਈ।
ਹਾਂਜੀ, ਠੀਕ ਠਾਕ ਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਜੀ।
ਹੂੰ ਤਹਿਸੀਲ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ ਰਹਿ ਜਾਂਦਾ ਜੀ ਆਪਾਂ ਨੂੰ।
ਨਿਹਾਲ ਸਿੰਘ ਵਾਲਾ, ਪਿੰਡ ਸੈਦੋਕੇ ਹਨਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਸਤਾਨਵੇਂ ਅੱਠ ਇੱਕ ਤਿੰਨ ਤੀਹ ਅੱਠ ਸੌ ਨੌਂ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਪਹਿਲਾਂ ਵੀ ਆਪਾਂ ਕਈ ਵੀਡੀਓ ਪਾਤੀਆਂ ਹਨਾ, ਤੇ ਮਾਲ ਆਪਣੇ ਕੋਲੇ ਬਹੁਤ ਚੰਗਾ ਹੁੰਦਾ ਹਨਾ।
ਹਾਂਜੀ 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 ਬਾਈ ਜੀ, ਇਹ ਵੀ ਬੈਡ ਆਪਾਂ ਫਾਰਮ ਚੋਂ ਲਈ ਆ, ਦੂਜਾ ਸੂਆ ਜੀ।
ਠੀਕ ਆ, ਫਾਰਮ ਵਾਲਾ ਮਾਲ ਹੁੰਦਾ ਨਾ ਬਾਈ, ਫਾਰਮ ਚੋਂ ਲਈ ਆ। ਠੀਕ ਆ, ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਬਹੁਤ ਆ।
ਹਾਂਜੀ ਹਾਂਜੀ। ਇਧਰੋਂ ਚੱਕ ਪੁੱਤ,
ਪੂਰੇ ਨੂੰ ਕਰੋ ਮਾੜਾ ਫੇਸ ਦਿਖਾਈਏ, ਕਮਾਲ ਦਾ ਫੇਸ ਆ, ਕੁੱਕ ਚੰਗੀ ਆ, ਬੋਦੀ ਬਹੁਤ ਚੰਗੀ ਆ, ਛੋਟਾ ਛੋਟਾ ਕੰਨ ਆ ਬਾਈ, ਜਾਤ ਬਰੀਡ ਚੰਗੀ।
ਇੱਕ ਮਿੰਟ ਮਾੜੀ ਜੀ ਨਾ।
ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਸੂ ਰਹੀ ਆ, ਮਾੜੀ ਪਿਊਜ਼ ਕਰ ਲਿਓ।
ਠੀਕ ਆ, ਫੇਸ ਬਾਈ ਕਰਮ ਵਾਲੀ ਦਾ ਬੜਾ ਪਿਆਰਾ, ਮੋੜ ਲਾ ਬਾਈ ਮਾੜੀ ਤੋੜ ਕੇ ਦਿਖਾਈਏ।
ਕਮਾਓ ਜੀ।
ਦੂਜਾ ਸੂਆ ਕਰਮ ਵਾਲੀ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਬਾਈ ਜੀ ਹਜੇ ਦੇ ਤਕਰੀਬਨ ਅੱਠ ਦਿਨ ਪਏ ਆ ਜੀ ਨੌਂ ਮਹੀਨੇ ਪੂਰੇ ਹੋਣ ਚ।
ਬਾਈ ਅੱਠ ਦਿਨ ਕਹਿੰਦਾ ਬਾਈ, ਅੱਠਾਂ ਦਿਨਾਂ ਨੂੰ ਤਾਂ ਕਰਮ ਵਾਲੀ ਨੇ ਆਰਡਰ ਆ ਜਿਹੜਾ ਬਾਈ ਕਮਾਲ ਦਾ ਤਿਆਰ ਕਰਨਾ। ਹੁਣੇ ਤੋਂ ਹੀ ਦੇਖੋ ਬਾਈ ਲੇਵਾ, ਕਿਆ ਬਾਤ ਆ ਬਾਈ। ਲੈ ਉੱਪਰੋਂ ਸੂ ਕੋਲੋਂ ਲੇਵਾ ਸ਼ੁਰੂ ਹੁੰਦਾ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਵਾਈ ਚੂਈ ਦੀ ਕਰਮ ਵਾਲੀ ਬਹੁਤ ਚੰਗੀ ਨਿਕਲੂਗੀ, ਲੇਵਾ ਬਹੁਤ ਚੰਗਾ ਹਨਾ। ਅੱਗੇ ਤੋਂ ਵੀ ਬਾਈ ਲੈ ਗਾੜੀ ਵਗੈਰਾ ਦਿਖਾ ਨਾੜਾ ਨੂੜਾ।
ਹਾਂਜੀ ਬਾਈ ਜੀ, ਅੱਠ ਦਿਨ ਬਾਈ ਹਜੇ ਪੂਰੇ ਨੌਂ ਮਹੀਨੇ ਪੂਰੇ ਹੋਣ ਚ ਪਏ ਨੇ ਤੇ ਮਾਲਕ ਰੱਖੇ ਸੁੱਖ ਜਾਂਦੀ ਵੱਛੀ ਅੱਠ ਦਸ ਦਿਨ ਹਜੇ ਆਰਾਮ ਨਾਲ ਲੈ ਜਾਊਗੀ।
ਠੀਕ ਆ। ਹੂੰ ਨਾੜਾ ਨੂੜਾ ਫੁੱਲ ਚੰਗੀ,
ਤੇ ਪਹਿਲੇ ਸੂਏ ਦਾ ਬੱਤੀ ਕਿਲੋ ਦਾ ਰਿਕਾਰਡ ਆ ਬਾਈ ਜੀ ਇਹਦਾ।
ਬੱਤੀ ਲੀਟਰ ਦਾ। ਠੀਕ ਆ, ਬੱਤੀ ਲੀਟਰ ਦਾ ਬਾਈ ਇਹਦਾ ਰਿਕਾਰਡ ਆ ਪਲੂਣ ਦਾ ਹੈਗਾ।
ਬੱਤੀ ਲੀਟਰ ਪਲੂਣ ਵੱਛੀ ਨੇ ਦੁੱਧ ਦਿੱਤਾ ਵਾ ਪਲੂਣ ਦਾ ਜੀ। ਇੱਕ ਹੀ ਦੂਜਾ ਸੂਆ ਸੂ ਰਹੀ ਆ
ਹਾਂ, ਦੂਜਾ ਸੂਆ ਸੂੰਦੀ ਹੈ ਕਰਮ ਵਾਲੀ, ਕਮਾਲ ਬਾਈ।
ਤੇ ਗਰਮੀ ਦਾ ਕਰਕੇ ਜਾਣੀ ਦੀ ਥੋੜਾ ਜਿਹਾ ਆਪਾਂ ਜਾਣੀ ਦੀ ਹੁਣ ਵੀ ਇੰਨਾ ਹੀ ਕਰਾਂਗੇ ਵੀ ਤੀਹ ਬੱਤੀ ਕਿਲੋ ਦੁੱਧ ਤਾਂ ਆਰਾਮ ਨਾਲ ਹੀ ਦੇ ਦੂਗੀ। ਜੇ ਕਿਤੇ ਗਰਮੀ ਨਾ ਹੁੰਦੀ, ਸਿਆਲ ਹੁੰਦੀ, ਚਾਲੀ ਤੋਂ ਪਲੱਸ ਵੱਛੀ ਦੁੱਧ ਦਿੰਦੀ ਏ।
ਠੀਕ ਆ, ਤੋਰ ਦੇ ਬਾਈ, ਲੰਮੀ ਤੋਰ ਦੇ ਬਾਈ ਪਰੇ ਨੂੰ।
ਲੰਮੀ ਤੋਰੋ ਰੇਤੇ ਤੇ ਲੈ ਚਲ ਉਧਰ,
ਕੱਦ ਬੈੱਡ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਚੰਗਾ, ਪਿੱਠ ਪੁੜਾ ਬਹੁਤ ਚੌੜਾ ਬਾਈ, ਰਾਜੀ ਰੂਜੀ ਫੁੱਲ ਆ, ਕੱਦ ਬੈੱਡ ਬਹੁਤ ਚੰਗਾ, ਯਾਦ ਬਰੀਡ ਫੁੱਲ ਚੰਗੀ ਆ, ਦੁੱਧ ਚੰਗਾ ਪਾਰੂ।
ਇਧਰ ਲੈ ਚੱਲ
ਪਹਿਲੇ ਸੂਏ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ।
ਹੁਣ ਤੋਰ।
ਤੋਰਾ ਤਾਰਾ ਦੇਖੋ, ਚਮਕ ਚਮਕ ਬਹੁਤ ਆ ਬੈਠ ਦੇ ਬਾਈ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਬਾਈ ਜੀ ਇਹਦਾ ਫੋਨ ਤੇ ਹੀ ਹੋ ਜਾਊਗਾ ਜੀ।
ਜਾਇਜ਼ ਹੋਊਗਾ ਮੁੱਲ ਬਾਈ?
ਹਾਂਜੀ ਹਾਂਜੀ ਬਾਈ, ਅੱਗੇ ਵੀ ਆਪਾਂ ਤੁਹਾਨੂੰ ਪਤਾ ਹੀ ਆ ਬੈੜ ਆਪਾਂ ਜਿਹੜੀ ਵੀਡੀਓ ਪਾਉਣੇ ਆ ਬੈੜ ਚੰਗੀ ਹੁੰਦੀ ਆ ਜੀ, ਉਹ
ਹੂੰ ਸਹੀ ਗੱਲ ਆ। ਪਹਿਲਾਂ ਹੀ ਬਾਈ ਦੀਆਂ ਕਈ ਵੀਡੀਓ ਪਾਈਆਂ, ਪਸ਼ੂ ਚੰਗਾ ਹੁੰਦਾ, ਮੁੱਲ ਬਾਈ ਪਸ਼ੂ ਦੇ ਹਿਸਾਬ ਨਾਲ ਬਾਈ ਜਾਇਜ਼ ਹੀ ਕਰਦਾ ਹੁੰਦਾ।
ਪਸ਼ੂ ਦੇ ਹਿਸਾਬ ਨਾਲ ਲੱਗਣਾ ਜੀ। ਸਹੀ ਗੱਲ ਹੈ।
ਫੇਸ ਵਗੈਰਾ, ਰੰਗ ਰੂਪ, ਬਾਡੀ weight ਬਹੁਤ ਚੰਗਾ ਬਾਈ, ਨਾੜਾ ਨੂੜਾ ਫੁੱਲ ਚੰਗੀ।
ਖੜਾ ਲਾ ਇੱਥੇ ਇੱਕ ਮਿੰਟ।
ਕੱਚੀ ਜ਼ਰੂਰ ਦੱਸਿਆ ਬਾਈ ਨੇ ਸੱਤ ਅੱਠ ਦਿਨਾਂ ਦੀ, ਤੇ ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਬਾਈ ਕਮਾਲ ਦੀ ਤਿਆਰ ਕਰ ਲੈਣੀ ਆ। ਤੇ ਕਿਸੇ ਵੀਰ ਨੂੰ ਬਾਈ ਬਰਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।